ਲਓ ਜੀ, ਸਤਿ ਸ੍ਰੀ ਅਕਾਲ। ਕਹਿੰਦੇ ਬਈ ਪਪੂਲਰ ਨੂੰ ਪਾਣੀ ਛੱਡਿਆ ਤਾ ਮੁੰਡੇ ਨੇ, ਵੀ ਉਹ ਕੱਚ ਰਹਿ ਗਈ ਮਾੜੀ ਜਿਹੀ। ਇਹ ਆਹ ਕੱਚ ਰਹਿ ਗਈ ਇੰਨੀ।
ਗੇਟ ਤੇ ਉੱਠ ਖੜਦੇ ਆ। ਰੰਗ ਬੰਨ੍ਹਣ ਲੱਗ ਗਿਆ, ਰੰਗ ਬੰਨ੍ਹਣ।
ਬਾਈ ਕੋ ਚੱਲਣਾ ਹੁਣ, ਕਦੇ ਇੱਥੇ ਟੁੱਟ ਗਿਆ, ਇੱਥੇ ਟੁੱਟ ਗਿਆ ਨੱਕਾ। ਲੈ ਬਾਈ, ਪਹੁੰਚ ਗਏ ਇੱਧਰ ਹੁਣ। ਆਹ ਥੋੜ੍ਹੀ ਜਿਹੀ ਰਹਿ ਗਈ ਤੀ ਮੱਕੀ। ਐ ਤਾਂ ਵੀ
ਸਤਿ ਸ਼੍ਰੀ ਅਕਾਲ ਜੀ।
ਆ ਰਹਿ ਗਈ ਤੀ ਇੰਨੀ ਕੁ, ਉਦਣ ਜੇ ਵੱਢ ਜਾਂਦੇ ਵਧੀਆ ਰਹਿੰਦੇ, ਇੰਨੇ ਬੰਦੇ ਆਏ ਵੇ ਤੇ ਮੈਂ ਕਹੀ ਗਿਆ, ਮੈਂ ਟਰਾਲੇ ਲੋਡ ਕਰ ਦੋ ਯਾਰ।
ਕਿਆ ਲੱਗਣਾ ਤਾ?
10 ਮਿੰਟ ਦੀ ਗੇਮ
ਜੇ ਦੋ ਵੱਢਣ ਲੱਗ ਜਾਂਦੇ ਆ, ਬਾਕੀ ਲੱਦਣ ਲੱਗ ਜਾਂਦੇ, ਉਹਨੇ ਵੱਢ ਦੇਣੀ ਸੀ।
10 ਮਿੰਟ ਦੀ ਗੇਮ ਤੀ ਸਾਰੀ। ਇਹਦਾ ਬੰਦੇ ਘੱਟ ਆ ਹੁਣ।
ਹਾਂ।
ਉਹਦਾ ਬੰਦੇ ਅੱਠ ਨੌ ਤੇ।
ਫੇਰ?
10 ਮਿੰਟ ਦੀ ਗੇਮ ਪਿੱਛੇ ਮੈਨੂੰ ਗੇੜਾ ਇੱਕ ਹੋਰ ਪਵਾਤਾ।
ਹੋਰ?
ਆ 10 ਕੁਇੰਟਲ ਹੈ ਵੀ ਨਹੀਂ ਇਹ।
10 ਨਹੀਂ ਹੁੰਦੀ।
ਠੀਕ ਨਹੀਂ ਗੱਲ? ਹੁਣ ਵਿਹਲਾ ਗੇੜਾ ਪੈਣਾ ਮੈਨੂੰ ਉਹ।
ਵਾਹ, ਬਹੁਤ ਮਾੜੀ ਆਦਤ ਆ।
ਟਰਾਲਾ, ਮੈਨੂੰ ਕਹਿੰਦਾ ਟਰਾਲਾ ਲੋਡ ਕਰ ਲਈਂ ਪਹਿਲਾਂ, ਕਹਿੰਦਾ ਵੀ ਸਾਈ ਪਾ ਲਈ ਜੀ। ਮੈਂ ਠੀਕ ਆ, ਮੈਂ ਟਰਾਲਾ ਲੈ ਆਇਆ ਬਾਈ ਸ਼ਾਮ ਨੂੰ।
ਹਾਂ।
ਵੀ ਕਹਿੰਦੇ ਨਹੀਂ, ਕਹਿੰਦੇ ਹੋਣਾ ਹੀ ਨਹੀਂ। ਹੁਣ ਤੂੰ ਐਸ ਵੀ ਆ ਕਿੰਨੀ ਕਰ ਰਹਿੰਦੀ ਆ?
10 ਕੁਇੰਟਲ ਆ।
ਬੰਦੇ ਦੋ ਤੇ ਤਿੰਨ ਜਣੇ ਆ ਇਹ, ਇਹਨਾਂ ਨੇ ਅੱਧਾ ਘੰਟਾ ਲਾਇਆ ਵੱਢਣੇ ਨੂੰ।
ਹਾਂ।
ਨੌ ਬੰਦੇ ਤੇ ਉਦਣ।
ਉਹਨਾਂ ਗੱਲਾਂ ਗੱਲਾਂ 'ਚ ਵੱਢ ਦੇਣੀ ਸੀ। ਜਦ ਯਾਰ ਲੱਗੇ ਗਏ ਫਿਰ ਕਿਆ ਭੱਜਣਾ।
ਵਿਹਲਾ ਮੈਨੂੰ ਖਰਚਾ ਪੈਣਾ ਆਹ।
ਚੱਲ ਬਾਕੀ ਮੈਂ ਤਾਂ ਕਹਿੰਦਾ ਘਰੇ ਰੱਖ ਲੋ ਅੱਗੇ, ਪਰ ਤੁਹਾਡੇ ਕੋਲ ਹੈਗਾ ਬਾਜਰਾ।
ਉਹ ਯਾਰ ਬਾਜਰਾ ਖੜਾ ਠੀਕ ਆ, ਹੁਣ ਧਾਨਾਂ ਦਾ ਖਰਚਾ ਵੀ ਕੱਢਣਾ ਕਿਸੇ ਪਾਸੇ ਤੇ, ਇਹ ਵੀ ਦੇਖਣਾ ਪੈਂਦਾ।
ਇਹ ਵੀ ਹੈ ਜੀ। ਲੋ ਭਾਈ, ਕੱਲ੍ਹ ਤੇ 8 ਘੰਟੇ ਆਉਣ ਲੱਗ ਗਈ ਸਾਡੇ, ਟਿਕ ਗਈ ਲਾਈਟ।
ਲਾਈਟ ਟਿਕ ਗਈ।
ਲਾਈਟ ਟਿਕ ਗਈ, ਲਾਈਨ ਨਹੀਂ ਟਿਕਦੀ।
ਇਹ ਭਈਆਂ ਰੇਟ ਪਿੱਛੇ ਦੁਖੀ ਕਰਿਆ ਬਹੁਤ।
ਬਾਕੀ ਬਾਈ ਪਿੰਡ 'ਚ ਸਾਡੇ ਰੇਟ ਨਹੀਂ ਨਿਕਲਿਆ ਹੈਗਾ।
ਝੂਠੇ ਨਾਲ ਜਾਂਦੇ, ਕਹਿੰਦੇ ਤੁਸੀਂ ਰੇਟ ਕਰ ਲਿਆ। ਮੈਂ ਤਾਂ ਰੇਟ ਕਰਿਆ ਨਹੀਂ
ਬੰਦੇ ਜਿਹੜੇ ਆਪਣੀ ਬਿਹਾਰੀ ਲੇਬਰ ਉਹ ਕਹੀ ਜਾਂਦੀ ਆ, ਫਲਾਣੇ ਨੇ ਸਾਨੂੰ ਉਨੇ ਨੂੰ ਕਰ ਲਿਆ।
ਹਾਂ।
ਫਲਾਣੇ ਨੇ ਸਾਨੂੰ, ਇਹਨੇ ਤੇ ਡੱਕਾ ਨਹੀਂ ਲਾਇਆ।
ਮੈਂ ਤਾਂ ਰੇਟ ਕਰਿਆ, ਮੈਂ ਕਿਹਾ ਭਾਈ ਜਿਹੜਾ ਰੇਟ 'ਚ ਚੱਲੂਗਾ ਵੀ ਚਾਹੇ ਚੱਲੇ 2000, ਚਾਹੇ ਚੱਲੇ 10,000 ਰੁਪਈਆ, ਜਿਹੜਾ ਰੇਟ ਵੀ ਪਿੰਡ 'ਚ ਹੋ ਗਿਆ, ਆਪਾਂ ਉਹ ਤੁਹਾਨੂੰ ਦੇ ਦੇਣਾ।
ਹਾਂ।
ਵੀ ਲਾ ਦੋ ਆ ਕੇ। ਇਹ ਨਜਾਇਜ਼ ਦੱਸ।
ਕਰੇ ਸੁੱਕਾ ਪੁੱਕਾ ਯਾਰ।
ਉੱਕਾ ਪੱਕਾ ਹੀ ਹੋਣਾ।
ਵੀ ਚਾਹ ਤੇ ਤਿੰਨ ਤੇ ਚਾਰ ਟਾਈਮ ਪੀ ਲਓ, ਚਾਹ ਤਾਂ ਨਹੀਂ ਹੈ, ਤੁਹਾਨੂੰ ਹੋਰ ਕੁਝ ਨਹੀਂ ਦੇਣਾ।
ਨਹੀਂ, ਚਾਹੇ ਆ ਜੋ ਮਰਜ਼ੀ ਕਰ ਲਓ, ਪਰ ਰੇਟ ਖੋਲੋ।
ਹਾਂ।
ਵੀ ਸਾਫ਼ ਕਹੋ ਬਾਈ, ਰੋਟੀ ਵੀ ਖਾਣੀ ਹੈ ਜੇ ਤਾਂ ਕਹੋ ਬਾਈ ਵੀ ਆਹ ਰੇਟ ਆ, ਰੋਟੀ ਖਾਣੀ ਹੈ ਜੀ।
ਰੇਟ ਖੋਲੋ ਆਪਣਾ ਪੂਰਾ।
ਪ੍ਰੋਪਰ ਕੰਮ ਖੋਲੋ ਆਪਣਾ।
ਹਾਂ।
ਬੰਦਾ ਫਿਰ ਉਹ ਹਿਸਾਬ ਨਾਲ ਹੀਲਾ ਕਰ ਲੈਂਦਾ।
ਤੇਰੀ ਐਨ ਲੱਗਣੇ ਵਾਲੀ ਆ ਹੁਣ।
ਸੁੱਖ ਨਾਲ ਅੱਜ ਤੱਕ ਕੜੀ ਚੌਲ ਵੀ ਚੱਲਦੇ ਆ।
ਅੱਜ ਬਾਈ ਸਾਡੇ ਖੇੜੇ ਪਰ ਉਹ ਆ ਭੰਡਾਰਾ ਨਾ, ਭੰਡਾਰਾ, ਭੰਡਾਰਾ ਹੈ ਬਾਈ।
ਉੱਥੇ ਵੀ ਦਿਖਾਉਂਗੇ ਤੁਹਾਨੂੰ ਜੇ ਗਏ। ਸਾਡੇ ਆਈ ਨਹੀਂ ਲੋਟ ਆਉਂਦੇ ਆ ਜੀ, ਹੋਰੇ ਕੁਛ ਹੋਰੇ।
ਉਰੇ ਨਹੀਂ ਹੋਣੇ, ਆਹ ਚੱਲਦਾ, ਇਹਤੇ ਬਾਅਦ ਕੰਡਾ ਕਰਾ ਕੇ ਲਾਉਣਾ ਉਹ ਉੱਥੇ ਰੋਪੜ ਜਾ ਕੇ।
ਆਹ।
ਪਹਿਲੀ ਗੱਲ ਤਾਂ ਇਹ ਧੁੱਪਾਂ ਮੋਟਰ ਚਾਹ ਰੂਹ ਨਹੀਂ ਕਰਦੀ ਹੈਗੀ।
ਬਾਕੀ ਬਾਈ ਸਾਨੂੰ ਪਤਾ ਹੀ ਆ ਵੀ 9 ਵਜੇ, 10 ਵਜੇ ਤੋਂ ਬਾਅਦ ਦਿਨ ਖਤਮ ਹੋ ਜਾਂਦਾ।
9 ਵਜੇ ਖਤਮ ਆ ਬਾਈ, 9 ਵਜੇ, 9 ਵਜੇ ਹੁਣ।
ਫੇਰ ਸ਼ਾਮ ਨੂੰ 6 ਵਜੇ ਚੜ੍ਹਦਾ।
6:30 ਚੜ੍ਹਦਾ ਬਾਈ ਸ਼ਾਮ ਨੂੰ, 9 ਵਜੇ ਤੇ ਮੁੱਕ ਜਾਂਦਾ।
8 ਵਜੇ ਫੇਰ ਖਤਮ।
ਮੈਂ ਕਹਿੰਦਾ ਉਲਟਰ ਬੰਦਾ ਰਾਤ ਨੂੰ ਕੰਮ ਕਰੇ। ਰਾਤ ਨੂੰ ਵਧੀਆ ਹਲੇ ਕੰਮ ਕਰ।
ਰਾਤ ਨੂੰ ਹੁਣ ਮੈਂ ਤੁਹਾਨੂੰ ਦੱਸਦਾ ਮੈਂ 5 ਵਜੇ ਦਾ ਆਇਆ ਮੈਂ ਖੇਤ 'ਚ। ਜਿਹੜਾ ਹੁਣ ਕਰਨਾ ਕਰ ਲਿਆ, ਬਸ ਹੁਣ ਤਿਆਰੀ ਆ ਘਰ ਜਾਣੇ ਦੀ।
ਮੈਂ ਕਹਿੰਦਾ ਬਾਈ 5 ਤੇ ਵੀ ਬੰਦਾ ਚਾਹ ਘਰਾਂ ਆ ਜਾਵੇ, ਚਾਹ ਕੇ ਖੇਤਾਂ 'ਮ ਆ ਜਾਵੇ।
ਬਾਕੀ ਆਪਾਂ ਨੇ ਬਾਈ ਜਿਹੜਾ ਕੱਲ੍ਹ ਲੀਕ ਕਰਿਆ ਤਾ, ਉਹ ਡੀ ਪੁਆਇੰਟ ਜ਼ਿਆਦਾ ਟੁੱਟ ਗਿਆ ਤਾ। ਹੁਣ ਬਜਰੀ ਉਹ ਪਾਤੀ। ਹੁਣ ਅੱਜ ਦਾ ਦਿਨ ਨੂੰ ਰੈਸਟ ਦਿੰਦੇ, ਕੱਲ੍ਹ ਨੂੰ ਛੱਡੂਗੇ ਪਾਣੀ।
ਉਹ ਲੈ, ਇੱਥੇ ਪਿੱਛੇ ਬਜਰੀ ਵੀ ਲੀਕ ਹੋਈ ਪਈ ਹੈ।
ਪਿੱਛੇ ਹੀ ਫੁੱਟ ਗਏ ਬਾਈ ਇਹ। ਜਿਹਨੇ ਵੀ ਬਾਈ ਕੋਈ ਸਲਾਹ ਹੈ ਕਿਸੇ ਦੀ ਪੈਪ ਪਾਉਣੇ ਦੀ, ਤਾਂ ਬਾਈ ਕਾਲੇ ਪੈਪ ਪਵਾਇਓ, ਜਿਹੜੇ ਅਸੀਂ ਪਹਿਲਾਂ ਪਵਾਏ ਹੋਏ, ਜਿਹੜੇ ਕਾਲੇ ਨੇ ਪਵਾਏ, ਜਿਹੜੇ ਮੈਂ ਪਹਿਲਾਂ ਪਵਾਏ ਹੋਏ ਆ।
ਕਾਲੇ ਪੈਪ। ਹਾਂ।
ਆਹ ਚਿੱਟੇ ਪੈਪ ਜਮਾਂ ਹੀ ਫੁੱਦੂ ਪੈਪ ਆ, ਇਹ ਨਾ ਪਵਾਇਓ।
ਟੋਬੇ ਲਾਈਨ ਚੱਲਦੀ ਆ ਆਪਣੀ ਕਾਲੇ ਪੈਪ, ਉਹ ਪੈਪ ਵਧੀਆ। ਸਾਡੇ ਨਹੀਂ ਬਾਈ ਕੰਪਲੇਂਟ ਹੈਗੀ ਆ।
ਬਾਈ ਤੁਹਾਨੂੰ ਫੈਕਟਰੀ ਵਾਲੇ ਕੋਈ ਕੁਛ ਕਹੀ ਜਾਵੇ, ਮੈਂ ਲਿਆਨੇ ਆ, ਮੈਨੂੰ ਪਹਿਲਾਂ ਕਹਿੰਦੇ ਆਹ ਪੈਪ ਲੈ ਕੇ ਜਾ, ਸਾਡੀ ਜ਼ਿੰਮੇਵਾਰੀ ਆ। ਹੈਂ, ਹੁਣ ਸਾਡੇ ਚ ਸਾਲੇ ਕਸੂਰ ਕੱਢੀ ਜਾਂਦੇ ਆ, ਥੋੜੀ ਹਵਾ ਵਾਲਾ ਨਹੀਂ, ਹਵਾ ਵਾਲੇ ਤਿੰਨ ਲਾਤੇ ਹੁਣ। ਹਵਾ ਵਾਲੇ ਤਿੰਨ ਲਾਤੇ।
ਆ ਮਲਕੀਤ ਸਿੰਘ ਨੇ ਹਵਾ ਲਾਤਾ।
ਹਾਂ, ਇਹ ਫੇਰ ਫੁੱਟ ਗਿਆ।
ਫੁੱਟ ਗਿਆ ਪਿੱਛੇ ਤੇ। ਨਾਲੇ ਇਹ ਜੋੜ ਲਾ ਕੇ ਆਏ ਉਦਣ, ਇਹ ਕਿੰਨਾ ਟਾਈਮ ਲਾਇਆ, ਦਿਹਾੜੀ ਪੂਰੀ ਲੱਗ ਗਈ ਇਹਨਾਂ ਦੀ। ਰੇਹ ਉਹ ਕਰਦੇ ਆਪਣਾ ਬਜਰੀ ਬਜਰੀ ਪਾ ਕੇ ਚੰਗਾ ਜੋੜ ਲਾਇਆ ਇਹਨਾਂ ਨੇ। ਆ ਮੈਂ ਆਇਆ ਅੱਜ ਫੇਰ ਖੁੱਲਾ ਉਹ।
ਅਸੀਂ ਕਹਿੰਦੇ ਇੰਨੇ ਟਰੈਲੀਆਂ ਵੇਚਤੀਆਂ, ਸਾਨੂੰ ਕੋਈ ਕੰਪਲੇਂਟ ਆਈ ਨਹੀਂ, ਹੁਣ ਕਿੱਥੇ ਤੇ ਆ ਗਈ ਕੰਪਲੇਂਟ? ਅਸੀਂ ਕਿਤੇ ਪਹਾੜਾਂ 'ਚ ਚੜਾਇਆ ਪਾਣੀ?
ਜਿਹਨੇ ਬਾਈ ਦਬਾਉਣੇ ਪੈਪ, ਕਾਲੇ ਪੈਪ ਦਬਾਓ।
ਕਾਲੇ ਦਬਾਓ
ਜਿਹੜੇ ਬਾਈ। ਜੇ ਦਮ ਲਵੇ।
ਹਾਂ, ਉਹ ਜਿਹੜੇ ਦੂਏ ਪੈਪ ਅੱਜ ਤੁਸੀਂ ਦੇਖਿਆ ਹੋਣਾ ਬਾਈ, ਅਸੀਂ ਟਰੈਲੀ ਭਰਦੇ ਹੁੰਦੇ ਤੇ ਜਿਹੜੀ ਨਹਾਉਂਦੇ ਤੇ ਜਦ, ਉਹਨੂੰ ਚ ਐ ਮਚੋਲਾ, ਫੇਰ ਸਿੱਧਾ ਕਰ ਲਾ।
ਹਾਂ।
ਜੇ ਮਾੜਾ ਮੋਟਾ ਮੋਟਰ ਸੜੂਕਾ ਮਾਰੂਗੀ, ਉਹ ਚੱਲ ਸਕਦਾ ਏ।
ਚੱਲਦਾ।
ਕਿਤੇ ਵੀ ਤੁਹਾਡੀ ਲਾਈਨ ਦਬੇ, ਉਹ ਚੱਲੂਗਾ।
ਕੰਚ ਵਾਂਗੂ ਟੁੱਟ ਜਾਂਦਾ।
ਹਾਰਡ ਪੈਪ ਬਾਈ ਕਦੇ ਤੁਹਾਡੀ ਚੱਲੂਗਾ ਨਹੀਂ, ਚਾਹੇ ਉਹ ਦਾਬ ਚ ਆ ਜਾਵੇ, ਚਾਹੇ ਹਵਾ ਖਿੱਚ ਲਵੇ ਉਹਨੂੰ, ਚੱਲਣਾ ਨਹੀਂ ਉਹਨੇ, ਉਹ ਪਟੂਗਾ।
ਉਹੀ ਯਾਰ, ਕੰਚ ਆ ਉਹ।
ਕੰਚ ਆ ਉਹ, ਬਸ ਖੜ ਜਵੇ, ਉਹਦੇ ਵਰਗੀ ਰੀਸ ਨਹੀਂ, ਹੈਨਾ? ਉਹ ਆਪਾਂ ਐਵੇਂ ਵੀ ਕਹੀਏ।
ਪਰ ਬਾਈ ਯਾਰ, ਜੇ ਖੜਦਾ ਹੁੰਦਾ ਦੋ ਜਿੰਨੇ ਉਹ ਆਏ ਆ, ਦੋ ਹੋ ਗਏ।
ਖੜੇ ਜਾਣਾ ਦਾ।
ਇੱਕ ਚਾਂਸ ਨਹੀਂ, ਤਿੰਨ ਜਗ੍ਹਾ ਤੇ ਟੁੱਟ ਲਿਆ ਆ, ਦੋ ਵਾਰ ਇਹ ਟੁੱਟ ਲਿਆ।
ਆਹ ਪੈਪ ਲਈ, ਇਹਦੀ ਗਾਰੰਟੀ ਆ, ਆਹ ਦੀ ਗਾਰੰਟੀ ਆ। ਹੁਣ ਸਾਡੇ 'ਚ ਪੁੱਠਾ ਕੋਈ ਨਹੀਂ, ਸਾਡੇ ਨਹੀਂ ਹਿੱਲੇ ਯਾਰ।
ਆ ਕਾਲੇ ਦਾ ਪੈਪ ਕੋਈ ਹਿੱਲਿਆ ਹਾਲੇ ਤੱਕ? ਫੇਰ ਆ ਟੋਬੇ ਦੀ ਲਾਈਨ ਕਿੱਡੀ ਲਾਈਨ ਪਈ ਵੀ ਆ।
ਹਾਂ।
ਇਹ ਦੇਖੀ ਲਈ ਕੋਈ ਵੀ ਆ?
ਟੋਬੇ ਵਾਲੀ ਲਾਈਨ ਘੱਟੋ ਘੱਟ 20 ਕਿੱਲਿਆਂ ਦੀ ਆ ਬਾਈ। ਹਵਾ ਵਾਲਾ ਹੁਣ ਕਈ ਵੀਰ ਕਹੀ ਹਵਾ ਵਾਲਾ, ਹਵਾ ਵਾਲਾ ਸਿੱਧਾ ਨਾਲ ਪਰ ਆ।
ਕਿੱਥੇ ਲਾਈਨ ਪਾਈ ਵੀ ਆ? ਹਾਂ, ਇੱਕ ਹੀ ਆ ਬਸ, ਇੱਕ ਨਾਲ ਪਰ।
ਨਾਲ ਪਰ, ਉਹ ਕੇ ਛੋਟਾ ਜਿਹਾ ਇੰਨਾ ਕੁ, ਬਸ।
ਹਾਂ। ਮਜਾਲ ਆ ਹਿੱਲ ਜੂਗੇ ਪੈਪ, ਉਹ ਹਿੱਲਦੇ ਹੀ ਨਹੀਂ।
ਕਿਤੇ ਨੂੰ ਨਹੀਂ।
ਯਾਰ ਕਾਲੇ ਪੈਪ ਦਮ ਦਿੰਦੇ, ਵਧੀਆ ਚੀਜ਼ ਆ।
ਦਮ ਦਿੰਦੇ ਆ, ਬਹੁਤ ਬੈਸਟ ਚੀਜ਼ ਆ। ਚਿੱਟੇ ਪੈਪ ਨਾਲ ਦਬਾਓ। ਬਾਕੀ ਤੁਹਾਡੀ ਆਪਣੀ ਬਾਈ ਇੱਛਾ, ਆਪਣੀ ਮਰਜ਼ੀ ਤੁਹਾਡੀ। ਅਸੀਂ ਤਾਂ ਤੁਹਾਨੂੰ ਦੱਸ ਸਕਦੇ ਆ।
ਅਸੀਂ ਤਾਂ ਬਾਈ ਦੇਖ, ਅਸੀਂ ਕਸ਼ਟ ਝੱਲ ਲਿਆ, ਤੁਸੀਂ ਨਾ ਝੱਲੋ ਤਾਂ ਵਧੀਆ।
ਚੱਲ ਨਹੀਂ ਝੱਲਿਆ ਕਿੱਥੇ ਆ, ਝੱਲ ਰਹੇ ਆ। ਚੱਲੇ ਰਿਹਾ ਕੰਮ।
ਤੁਸੀਂ ਨਾ ਝੱਲੋ ਤਾਂ ਵਧੀਆ।
ਸਾਨੂੰ ਕੋਈ ਇਹੀ ਸਲਾਹ ਦੇਣ ਵਾਲਾ ਹੁੰਦਾ ਸੀ ਨਾ ਇਹ ਪੰਗਾ ਲੈਂਦੇ। ਸਾਨੂੰ ਐਂ ਤਾਂ ਵੀ ਚੱਲ ਹੁਣ ਇਹ 15 ਕਿੱਲੋ ਦੀ ਲੈਂਥ ਕਹਿੰਦੇ ਖਬਰੇ ਨਾ ਇਹ ਹੁਣ ਇੰਨੀ ਵੀ ਇੰਨੇ ਪੈਸੇ ਇੱਕ ਵਾਰ ਅੱਗੇ ਪੈਸੇ ਲੱਗਦੇ ਹੁੰਦੇ ਆ, ਇਹ ਬਾਰ-ਬਾਰ ਨਹੀਂ ਲੱਗਦੇ ਹੁੰਦੇ।
ਆਹੋ, ਐਡੇ ਆ, ਹੁਣ ਐਡੇ ਚ ਪੈਪ ਪਾਉਣਾ ਤੇ ਖਾਜੇ ਵਾਲਾ ਥੋੜੀ ਆ।
ਹੋਰ ਯਾਰ।
ਲੱਖ 2 ਲੱਖ ਰੁਪਏ ਲੱਗਣਾ ਯਾਰ।
2 ਲੱਖ ਰੁਪਏ ਲੱਗ ਗਿਆ ਸਾਡਾ 12 ਕਿੱਲਿਆਂ ਪਰ।
ਫੇਰ ਉਹ ਕਿਤੇ ਖਾਜਾ ਵੱਢ ਰੋਜ਼ ਰੋਜ਼ ਥੋੜੀ ਪੈਸੇ ਲਾਈ ਜਾਂਦੇ
ਰੋਜ਼ ਮੈਂ 10 ਪੱਟ ਕੇ ਬੈਠੇ ਰੋਟੋਏ। ਹੁਣ ਸੀਜ਼ਨ ਦਾ ਟਾਈਮ ਆ ਯਾਰ।
ਰੋਜ਼ 1000 2000 ਖਰਚਾ। ਬੰਦੇ ਨੇ ਹੋਰ ਵੀ ਕੰਮ ਕਰਨੇ
ਹੁਣ ਅਸੀਂ ਰੋਜ਼ ਮੋਟਰ ਚਲਾਉਣੀ ਆ, ਬੇਸ਼ੱਕ ਸਾਡੇ ਪੈਪ ਲੀਕ ਨਾ ਕਰੇ, ਸਾਡੇ ਮਨ 'ਚ ਜਿਹੜਾ ਡਰ ਬੈਠ ਗਿਆ, ਉਹ ਬੈਠ ਗਿਆ।
ਯਾਰ, ਇਹ ਜਿਹਾ ਮੇਰੀ ਸੁਣ ਗੱਲ, ਤੇ ਪਾਣੀ ਛੱਡਿਆ ਹੋਵੇ।
ਉਧਰ ਪੈਪ ਫੁੱਟ ਜਾਵੇ ਤੇਰਾ।
ਉਧਰ ਤਾਂ ਭਈਏ ਕਰ ਰਹੇ ਹੁਣ।
ਹਾਂ।
ਸੀਜ਼ਨ ਦਾ ਟਾਈਮ ਆ, ਭਈਆਂ ਦਾ ਜ਼ੋਰ ਆ, ਉਧਰ ਪੈਪ ਫੁੱਟ ਜਾਵੇ।
ਬਾਈ, ਮੈਂ ਅੱਜ ਨਿਬੇੜ ਦੇਣਾ ਤਾ ਕੰਮ ਉੱਥੇ। ਮੈਂ ਇੱਕ ਹੋਰ ਦੀ ਮੋਟਰ ਪੁੱਛੀ ਹੋਈ ਸੀ ਉੱਥੇ। ਮੇਰੇ 2 ਕਿੱਲੇ ਆ, ਨਿਬੜ ਜਾਣਾ ਤਾ। ਮੈਂ ਵਿਹਲਾ ਹੋ ਜਾਣਾ ਤਾ ਅੱਜ ਉੱਥੇ।
ਇੱਕ ਨੇ ਹੀ ਭਰ ਲੈਣਾ ਤਾ ਮੋਟਰ ਨੇ, 2 ਕਿੱਲੇ ਕਿਆ ਹੁੰਦੇ ਆ।
ਉੱਥੇ ਮੈਂ ਵਿਹਲਾ ਹੋ ਜਾਣਾ ਤਾ। ਉਹ ਹੁਣ ਮੈਨੂੰ ਦੂਆ ਕਹਿੰਦਾ ਮੋਟਰ ਚਲਾ, ਹੁਣ ਮੇਰੇ ਜੀ ਨਹੀਂ ਕਰਦਾ ਉੱਥੇ, ਪਤਾ ਨਹੀਂ ਕਾਹਤੇ। ਮੈਂ ਹੁਣ
ਮੋਟਰ ਦਾ ਫਾਇਦਾ ਨਹੀਂ ਕੋਈ ਹਲੇ। ਮੋਟਰ ਤੇਰੀ ਐ ਨੇ 2 ਦਿਨ ਚ, 2 ਦਿਨ ਚ ਤੇਰਾ ਕੱਦੂ ਕਰ ਦੇਣਾ ਇਹਨੇ।
ਜਮਾਂ ਹੀ ਐਤੀ ਉਹ ਫੇਰਤੀ ਕੰਮ ਦੀ। ਜਿੰਨਾ ਬੰਦਾ ਨੱਠ ਭੱਜ ਕੇ ਕਰਦਾ ਨਾ, ਉਨਾ ਹੀ ਨਾਲ ਪਿੱਛੇ ਨੂੰ ਜਾਈ ਜਾਂਦਾ ਕੰਮ। ਵੜਤੀ ਉਹ ਗੱਲਾਂ ਗੱਲਾਂ 'ਚ ਇਹਨਾਂ ਨੇ।
ਵੜਤੀ ਇਹਦਾ ਯਾਰ ਕੱਦੀ ਕਿਆ ਮਟ ਗਈ ਹੈਗੀ।
ਆ ਪਨੀਰੀ ਅੱਗੇ ਤੇਰੇ ਮਹੀਨੇ ਦੀ ਹੋ ਗਈ, ਲਾ ਦੇ ਬਸ ਹੁਣ।
ਪਨੀਰੀ ਤਾਂ ਦੇਖ ਲੈ ਭਾਈ, ਲੈ ਭਈਏ ਨਹੀਂ ਆਏ, ਮੈਂ ਆਇਆ ਕਰਾਂ ਯਾਰ।
ਮੈਂ ਕਹਿੰਦਾ ਡੇਢ ਡੇਢ ਗੇੜ।
ਨਹੀਂ ਤਾਂ ਜੇ ਜੀਵ ਜੂ ਦੇ ਨਿਕਲਦੇ ਆ, ਇਹ ਤਾਂ ਬੜੀ ਹੁੰਦੀ ਜਾਂਦੀ ਜਦ।
ਹਾਂ, ਇਹ ਬੂਝਾ ਕਰੀ ਖੜੀ ਆ।
ਪਕੜ ਹੋਣਾ ਨੇ 10 ਦਿਨ ਲੰਘ ਗਏ, 20 ਦਿਨ ਤੱਕ ਪਕੜ ਹੋ ਗਈ ਮੈਂ ਲੈ।
40 ਦਿਨ ਬਾਅਦ ਤਾਂ ਪਕੜੇ ਆ ਫਿਰ ਇਹ।
30 ਦਿਨ ਤਾਂ ਹੋ ਗਈ ਇਹ। 31ਵਾਂ ਚੱਲ ਪਿਆ ਅੱਜ।
31 ਹੋ ਗਏ।
31 ਹੋ ਗਿਆ, ਤਾਂ ਫਿਰ ਲਾਉਣੇ ਪਨੀਰੀ ਆ। ਆ ਭਈਆਂ ਦਾ ਕੰਮ ਖਰਾਬ ਕਰਦਾ, ਭਈਏ ਨਹੀਂ ਆਏ, ਜਵਾਨ ਕਰੀ ਭਈਆਂ ਨੇ, ਕਹਿੰਦੇ ਅਸੀਂ, ਕਹਿੰਦੇ 15 ਤਰੀਕ ਸਰਦਾਰ ਜੀ ਤੇਰੇ ਖੇਤਾਂ ਮਾ ਹੋ ਗਏ ਮੈਨੂੰ ਕਹਿੰਦੇ।
ਉਹ ਬਾਈ, ਹੁਣ ਪਤਾ ਕਿਆ ਹੋ ਗਿਆ, ਇਹ ਵਾਪਸ ਚਲੇ ਗਏ। ਉਹ ਮੋਦੀ ਮਾਦੀ ਨੇ ਪਤਾ ਨਹੀਂ ਕਹਿੰਦੇ ਅਪਡੇਟ ਕਰਨੇ ਆ ਫਿੰਗਰ ਫੁੰਗਰ ਜੇ, ਆਧਾਰ ਅਧੂਰ ਕਾਰਡ ਜੇ, ਪਤਾ ਨਹੀਂ ਕਿਆ ਕਿਆ ਨਹੀਂ, ਉਹ ਕਰਨੇ ਆ ਸਾਰੇ, ਪਿੱਛੇ ਨੂੰ ਮਿਲਾ ਲਏ।
ਉਹ ਤਾਂ ਹੀ ਗੱਲ ਹੋਈ ਤੀ, ਉੱਥੇ ਗੱਲ ਹੋਈ ਤੀ ਨਾਲ। ਕਹਿੰਦੇ ਅਸੀਂ ਕਹਿੰਦੇ 15 ਦਿਨ ਬਾਈ ਖੇਤਾਂ ਮਾ ਆਉਂਗੇ। ਆ 16 ਹੋ ਗਈ, ਖੇਤਾਂ ਮਾ ਕਿਤੇ ਮੈਨੂੰ ਪਿੰਡ ਮਾ ਦਿਖਦੇ ਗਏ।
ਮੈਂ ਟ੍ਰੇਨ 'ਚ ਨਹੀਂ ਦਿਖਦੇ।
ਹਾਂ, ਟ੍ਰੇਨ ਚੜੇ ਨੇ ਹਲੇ ਫੇਰ।
ਚੱਲ ਕੋਈ
ਹੁਣ ਜਿਹੜਾ ਗਾਹਣ ਕਰਿਆ ਪਿਆ, ਮੈਨੂੰ ਤਾਂ ਆਪੇ ਲਾਉਣੇ ਪੈਣੇ ਆ।
ਹੁਣ ਗੱਡੀ ਆਉਂਦੀ ਆ।
ਗੱਡੀ ਨੂੰ ਫੋਨ ਕਰਿਆ ਵਾ, ਆਉਂਦੀ ਗੱਡੀ।
ਇਹ ਵਿਚਾਰੇ ਵਿਹਲੇ ਹੋ ਗਏ ਕਰ ਕੁਛ।
ਇੱਕ ਫੇਰ ਫੋਨ ਕਰ ਦਿੰਦੇ ਭਾਈ, ਖੜ ਜਾ।
ਧੁੱਪ ਬਾਹਲੀ ਆ।
ਕਰਦਾ ਫੋਨ, ਕਰਦਾ ਫੋਨ ਕਰਦਾ ਸਾਡੇ ਕੋਲ।
ਹਾਂ, ਉੱਥੇ ਅਰਸ਼ਵੀਰ ਦਾ ਵੱਢਦੇ ਤੇ।
ਬਾਈ, ਕਿੰਨੇ ਕੁਆਂਟਲ ਹੋ ਜੂਗੀ ਯਾਰ ਇਹ?
ਬਾਈ, 20 ਕੁਆਂਟਲ ਤਾਂ ਹੋਈ ਜਾਣੀ।
20 ਕੁਆਂਟਲ ਗੇੜ ਚ ਹੋ ਜੂਗੀ ਨਾ। ਉਹ 60 ਤੇ ਵੀ ਉਹ ਹੋ ਗਈ ਪਹਿਲਾਂ ਵਾਲੀ। ਹਾਂ। 20, ਮੈਂ 80 ਹੋ ਗਿਆ ਬਾਈ, ਮੈਂ ਕਿਹਾ ਬਾਈ 80 90 ਦਾ ਗੇੜ ਚ ਆ।
ਅਰਸ਼ਵੀਰ ਨੇ ਵੀ ਗਿਆ ਚਾਚੇ ਨੇ 80 85।
80 90 ਦਾ ਗੇੜ ਮਾਰਦੀ, 80 ਹੋ ਜਾਣੀ। ਬਥੇਰੀ ਆ। 10,000 ਬਣ ਜਾਣਾ, ਉਹਨਾਂ ਕੋਲ ਤਾਂ ਖਰਚਾ ਉਹਨਾਂ ਕੋਲ ਖਰਚਾ ਕੱਢੂਗੀ ਉਹ।
ਨਿਕਲ ਜਾਣਾ। ਨਾ ਕੁਛ ਥੋੜੀ ਲਵਾਈ ਤਾਂ ਦਊਗੀ ਉਹ।
ਲਵਾਈ ਤੇ 3 ਕਿੱਲੇ ਆ, ਤੇ 4000 ਵੀ ਹੋਈ, 4 ਤੀਏ 12। ਹਾਂ। ਬਸ ਠੀਕ ਆ, ਲਵਾਈ ਕੱਢ ਦੇਣੀ ਵਾਲੀ ਨਾ।
ਇਹਨੇ ਚਾਹ ਬਹੁਤ ਬੜੀ ਆ ਫਿਰ।
ਹੁਣ ਇਹਦਾ ਕੀ ਕਰੀਏ ਭਈਆਂ ਦਾ?
ਕਿਹਨਾਂ ਦਾ?
ਆ ਫਸਿਆ ਬੈਠਾ ਕੰਮ। ਪਿਛਲੇ ਮਹੀਨੇ ਦੀ 16 ਤਰੀਕ ਨੂੰ ਬਿਜਾਈ ਇਹਦੀ। ਆ ਇਹਦੀ।
ਮਹੀਨਾ ਹੋ ਗਿਆ।
ਅੱਜ 31ਵਾਂ ਦਿਨ ਚੜ ਗਿਆ ਇਹਨੂੰ।
ਫੇਰ 2 ਦਿਨ ਨੂੰ ਮੇਰੀ ਤੇ 30 ਦਿਨ ਦੀ ਹੋ ਜਾਣੀ। ਮੈਂ ਤਾਂ ਕੱਲ ਨੂੰ ਆ ਜਾਣਾ ਬੰਦਿਆਂ ਨੇ, ਮੇਰੇ ਬੰਦੇ ਤਿਆਰ ਬੈਠੇ ਆ।
ਆਪਣੇ ਬੰਦੇ ਦੇ ਮੈਨੂੰ ਫਿਰ।
ਪੰਮੇ ਨਾਲ ਕਰੇ ਹੋਏ ਮੈਂ ਤਾਂ। ਉਹ ਤਾਂ ਡੂੰਘੇ ਫਸੇ ਹੋਏ ਆ ਉਹ ਤਾਂ।
ਮੈਂ ਕਿਹਾ ਲੇਟ ਹੋਣਾ ਫਿਰ। ਹੋਰ ਤੇ ਬੀਜ ਲਾਉਂਦੇ ਹੋਣੇ ਫਿਰ।
ਹਾਂ, ਮੇਰੇ ਤਾਂ ਉਹਨਾਂ ਨੇ ਬੌਕ 1 ਕਿੱਲੇ 2 ਕਿੱਲੇ ਨੂੰ ਆਉਣਾ। ਤੇਰੇ ਕਿੰਨੇ ਫਿਰ? ਤਿੰਨ ਆ ਨਾ।
ਯਾਰ ਕਿੱਲੇ ਇੱਕ ਦਾ ਕੱਦੂ ਕਰਿਆ ਹੋਇਆ ਮੈਂ ਤਾਂ ਉਹੀ ਲਵਾ ਲਵਾ, ਬਾਕੀ ਅੱਠ ਜੰਨਾ ਮੈਂ ਹਲੇ। ਮੈਂ ਕਿਹਾ ਚੱਕਰ ਮੈਂ ਕੱਦੂ ਕਰਾਂ ਹੋਇਆ, ਹਾਂ ਬਾਈ ਨੇ।
ਦੇਖ ਹੁਣ ਜਗਦੀਪ ਨੇ ਵੀ ਕਰਿਆ ਹੋਇਆ ਏ, ਕਾਲੇ ਨੇ ਵੀ ਕਰਿਆ ਹੋਇਆ ਏ, ਹੁਣ ਹਰਸ਼ ਵੀ ਨੇ, ਉਹਨਾਂ ਨੇ ਲਾਉਣੇ ਆ, ਹਰਸ਼ ਵੀ ਨੇ ਵੀ ਕਰਤਾ।
ਮੈਂ ਗਾਰੀ ਜੀ ਪਾ ਲਈ ਵਿੱਚ ਫਿਰ ਲਵਾਉਣੇ।
ਕਿਹਦੇ ਆ ਤੇਰੀ
ਮੈਂ ਤਾਂ ਉਹੀ ਲਾਉਂਦਾ ਗਿਆ, ਮੈਂ ਕੱਲ੍ਹ ਡੈਡੀ ਨੇ ਪੁੱਕਿਆ ਵਾ ਨਹੀਂ, ਮੈਂ ਤਾਂ ਕੱਦੀ ਗਾਰੀ ਜੀ ਪੈਣ ਦੀ ਮੈਂ ਚਲੋ ਇੱਧਰ ਲਾਓ ਵੀ ਲਵੇ ਨਾ।
ਨਾ ਫਿਰ ਤਾਂ ਲਵਾਉਣੇ ਹੀ ਤੇ ਵਿੱਚ।
ਹੁਣ ਕੱਦੂ ਇੱਕ ਦਿਨ ਹੋਰ ਦੇਖਣਾ ਮੈਂ ਯਾਰ ਭਾਈ, ਐ ਠੀਕ ਆ ਨਹੀਂ, ਮੈਂ ਉੱਧਰ ਫਿਰ ਲਾਉਣੇ ਆ, ਫਿਰ ਨਹੀਂ ਕੱਦੂ ਖਰਾਬ ਹੁੰਦਾ, ਉੱਪਰ ਤੇ ਬੰਨੀ ਵੀ ਜਾਂਦੀ ਆ।
ਦੇਖ ਲੈ ਜੇ, ਦੇਖ ਮੇਰੀ ਗੱਲ, ਉਹ ਵੀ ਫੜ ਲੈਣੇ। ਹੂੰ। ਨਾ ਨਾ, ਹੁਣ ਬੰਦਿਆਂ ਨੇ ਵੀ ਆਉਣ ਲੱਗ ਜਾਣਾ, ਹੁਣ ਟਾਈਮ ਹੋ ਗਿਆ।
ਨਾਲੇ ਸਾਨੂੰ ਪਤਾ ਜੋ ਵੀ ਕਿੱਲੇ ਦੀ ਫੇਰੀ ਕਿੰਨੀ ਗਈ, ਵੀ 4 ਕਿੱਲੇ ਲਾਉਂਗਾ ਨਹੀਂ ਲਾਉਂਗਾ ਇਹ।
ਲੱਗੂਗੇ ਚਾਰ ਤਾਂ, ਚਾਰ ਤਾਂ ਲੱਗਣੇ ਕਿਉਂਕਿ
ਤੈਨੂੰ ਮੈਂ ਦਿਖਾਊਂਗਾ ਇੱਕ ਕਿੱਲਾ ਪਹਿਲਾਂ ਭਈਆਂ ਦੇ ਕਿੱਲੇ ਲਾਉਣਾ ਆਪਾਂ ਨੇ, ਦੇਖੀ ਵੀ ਕਿੰਨੀ ਐਵਰੇਜ ਆਉਂਦੀ ਫਿਰ।
ਉਹਨੇ ਐਵਰੇਜ ਕੱਢ ਦੇਣੀ ਕਿੰਨੀ ਖੁੱਲਦੀ ਹੈ।
ਤੈਨੂੰ ਆਪ ਪਤਾ ਲੱਗਣਾ ਕਿੱਥੇ ਜਾਂਦੀ ਹੈ, ਨਹੀਂ ਲੱਗਣਾ ਤੇ 4 ਕਿੱਲੇ ਨਾਲ।
ਹੂੰ। ਦੇਖਦੇ ਆ ਜਾਂ ਲੱਗੂਗੇ ਹੀ, ਮੈਂ ਤਾਂ ਕਹਿੰਦਾ ਵੱਜ ਪਏ
ਉਹ ਤਾਂ ਕਹਿੰਦਾ ਬਾਅਦ ਚ ਮੈਨੂੰ ਪਤਾ, ਪਰ ਨਹੀਂ ਕੱਟੂਗਾ ਚਾਹੇ ਇੱਕ ਗੁੱਟੀ ਘੱਟ ਜਾਵੇ।
ਮੇਰੇ ਕੀਲਾ ਲੱਗ ਜੂ। ਇੱਕ ਤਾਂ ਪਤਾ 26 ਦੇ ਦੇਣੀ ਆਪਣੀ ਲਾ ਦੀ ਕਿਤੇ ਸਾਈਡ ਜੀ ਮੈਨੂੰ।
ਇਹਨੂੰ ਵੀ ਅੱਜ ਸ਼ਾਮ ਨੂੰ ਪੜ ਪਾਵਾਂ,
ਹੈ ਇਹਨੂੰ ਕੁਛ ਨਾ ਕਰ, ਇਹਨੂੰ ਤਵੀਆਂ ਨਾਲ ਵਾਹ ਦੇ ਪਹਿਲਾਂ, ਦੂਰ ਪਾ ਕੇ ਛੱਡ ਦੇ, ਛੱਡ ਕੇ ਨਾ
ਤਵੀਆਂ ਪਾ ਕੇ ਦੂਰੀ ਪਾੜ ਪਾਣੀ ਇਹਨੂੰ, ਪਾ ਕੇ ਪਾੜ ਇਹਨੂੰ ਖੋਲ ਦੇਣਾ ਸਾਰਾ ਖੇਤ ਇਹ।
ਛੱਡ ਕੇ ਕੱਗੇ ਫਿਰ ਰੂਟਾਮੀਟਰ ਨਾਲ ਨਾ ਵਾਹੀ ਜਾਦੇ, ਫਿਰ ਹਲਾਂ ਨਾਲ,
ਨਾ ਨਾ ਨਾ, ਕੱਖ ਪਹਿਲਾਂ ਕੱਖ ਸੁਕਾਉਣਾ ਇੱਕ ਦੋ ਦਿਨ ਨਾ ਯਾਰ,
ਤਵੀਆਂ ਨਾਲ ਯਾਰ ਤੈਨੂੰ ਦੱਸਦਾ, ਦੂਰ ਕਰਕੇ ਹਲਾਂ ਨਾਲ ਵਾਹ ਕੇ ਫਿਰ ਰੂਟਾਮੀਟਰ ਨਾਲ ਵਾਹੀ, ਫਿਰ ਖਤਮ ਜਮਾਂ ਹੀ, ਟਾਟਾ ਬਾਏ ਬਾਏ, ਉਹ ਕੰਮ ਹੋ ਜਾਣਾ।
ਤੇ ਮੈਂ ਛੱਡੂਗਾ ਇੱਕ ਦੋ ਦਿਨ ਦਾ ਟਾਈਮ ਹੈਗਾ।
ਉਹ ਛੱਡ ਦੇ ਇੰਨੇ ਯਾਰ। ਉੱਥੇ ਮੈਂ ਰੌਤਾਂ ਕੱਗੇ ਹੁਣ ਇਹ ਜਿਹਾ ਖੱਬਲ ਹਰਾ ਉੱਤੇ ਖੁਰਚ ਕੇ ਆਉਣਾ ਮੈਂ, ਢੇਰੀਆਂ ਲਾਇਆ ਆਉਣਾ, ਸ਼ਾਮ ਜਾ ਕੇ ਅੱਗ ਲਾਇਆ ਆਉਣਾ।
ਹੂੰ ਹੂੰ
ਆ ਇੰਨਾ ਜਲਦਾ ਵਾ, ਗੱਲ ਛੱਡ ਦੇ।
ਇੰਨਾ ਸੁੱਕ ਜਾਂਦਾ, ਸੁੱਕ ਜਾਂਦਾ ਜ਼ਿਆਦਾ ਆ, ਫਿਰ ਉਹੀ ਚੱਕਰ ਆ।
ਹਾਂ
ਇਹਨੂੰ ਇੱਕ ਦਿਨ ਤਵੀਆਂ ਨਾਲ ਪਾ ਕੇ ਛੱਡ ਦੇ, ਇੱਕ ਦਿਨ ਮੈਂ ਸੁੱਕਣਾ ਮੰਨ ਲੈਣਾ, ਦੂਏ ਦਿਨ ਚਾਹੇ ਫਾਲੇ ਮਾਰ ਦੇ ਲਿਆ ਕੇ, ਫਾਲੇ ਨਾਲ ਹੇਠ ਲਗਭਗ ਉੱਪਰ ਆ ਜਾਣਾ।
ਹਾਂ, ਵਾਈ ਬੰਦਾ ਸੁੱਕਦਾ ਏ।
ਸਭ ਕੁਝ ਸੁਕਾਇਆ ਪਿਆ।
ਹਾਂ
ਇਹਨਾਂ ਨੂੰ ਕਿਹਾ ਸੀ ਜੋ ਮੋਟਰਸਾਈਕਲ ਦੇ ਲੈ ਹੁਣ ਵੀ ਧੁੱਪੋਂ ਮੈਂ ਖੜਾਤ ਆਇਆ ਮੈਂ,
ਖੜਾ ਦਿਆ ਤੈਨੂੰ ਮੈਂ ਜੱਦਾਂ ਹੀ ਦੇਖਦਾ, ਇਹ ਬੈਠਣਾ ਕੀ ਨਹੀਂ ਹੁਣ।
ਵੀ ਖੜਾਤ ਆਇਆ ਵੀ ਜਾਣਾ ਵੀ ਘਰ ਨੂੰ ਵਾਪਸ।
ਇਹਨੂੰ ਲਿਆ ਉਰੇ ਛਾਵਾਂ ਚ ਨਹੀਂ ਆ, ਪਨੀਰੀ ਵਾਲਾ ਪਾਣੀ ਡੋਲ ਉੱਪਰ ਉਹਦੇ।
ਤੇ ਵੀਰ ਵਾਲੀ ਗੱਲ ਸੱਚੀ ਹੈ ਬਾਈ, ਢੇੜਾ ਪਾਉਂਦਾ ਬਹੁਤ।
ਹਾਂ ਉਹ ਮੈਂ ਦੂਈ ਲਵਾਈ ਹੋਈ ਆ, ਉਹ ਲਵਾ ਲੱਗ ਕੇ ਜਿਹੜਾ ਤੇਰਾ ਕੰਮ ਆ।
ਕਿਹੜਾ
100 ਰੁਪਏ ਦੀ ਲੱਗੀ ਜਾਲੀ ਜੀ, ਉਹ ਮੇਰੇ ਨਾਲ ਮੋਟਰ ਜਿੱਥੇ ਮਰਜ਼ੀ ਖੜਾ ਰਹੇ।
ਗਰਮ ਨਹੀਂ ਹੁੰਦੀ ਉਹ,
ਹਾਂ ਉਹ ਜਾਲੀ ਜੀ ਆ ਉਹਨੂੰ। ਉਹ ਪਰ ਆਏ ਆ ਜੇ ਤੇ ਮੋਟਰਸਾਈਕਲ ਧੋਤਾ ਉਹ ਘੰਟਾ ਨਹੀਂ ਸੁੱਕਦੀ ਫਿਰ।
ਗਿੱਲੀ ਰਹਿੰਦੀ ਹੈ,
ਹਾਂ ਜੇ ਮੀਂਹ ਮੂੰਹ ਚ ਖੜਾ ਰਹਿ ਗਿਆ ਫਿਰ ਉਹਦਾ ਬਹੁਤ ਸਿਆਪਾ। ਇਹ ਤਾਂ ਆਏ ਆ ਉੱਪਰ ਉੱਪਰ ਤੇ ਗਿੱਲਾ ਹੁੰਦਾ ਬਸ, ਉਹਦੇ ਵਿੱਚ ਵੜਦਾ ਪਾਣੀ ਫਿਰ।
ਧੁੱਪਾਂ ਨਹੀਂ ਵੜਦੀ ਬਾਊ ਚ,
ਹਾਂ ਧੁੱਪਾਂ ਨਹੀਂ ਵੜਦੀ ਹੈਗੀ,
ਧੁੱਪਾਂ ਸੀਟ ਤੱਕ ਨਹੀਂ ਆਉਂਦੀ, ਜਾਲੀ ਜੀ ਹੋ ਜਾਂਦੀ ਬਸ।
ਜਾਲੀ ਜੀ ਜਾਲੀ ਜਾਂਦੀ ਬਸ ਫਿਰ। ਉਹ ਪਵਾ ਲਵੇ 100 ਰੁਪਏ ਦੀ ਆ, 100 ਰੁਪਏ ਦੀ ਪਵਾਈ ਤੀ ਮੈਂ।
ਹਾਂ, ਇਹ ਵੀ ਤੇਰੀ ਗੱਲ ਸਿਆਣੀ ਵੈਸੇ।
ਹੈਂ?
ਗੱਲ ਤੇਰੀ ਇਹ ਵੀ ਸਿਆਣੀ ਆ।
ਪਵਾ ਲਾ ਉਹਨੂੰ, ਮੈਂ ਉਹੀ ਪਾਈ ਹੋਈ ਆ।
ਚਲ ਹੁਣ ਤੇਰੀ ਪਇਪਲਾਇਨ ਦਾ ਕਿਆ ਸੀ ਨਾ ਇਸ ਮਨ ਪਰ।
ਬਾਈ ਜੇ ਮੇਰੇ ਸਮਝ ਆਊ, ਮੈਂ ਤੈਨੂੰ ਤਾਂ ਦੱਸਾਂ।
ਨਾ ਅੱਜ ਫਿਰ ਤਪਾਤੀ ਉਹ?
ਉਹ ਸਾਰਾ ਕੁਝ ਕਰਾ ਮੈਂ ਕਰਕੇ ਪਿਆ।
ਕਿਆ ਪਾਇਆ ਤਾ?
ਬਜਰੀ ਪਾਤੀ ਹੁਣ।
ਐਂ ਲਾਤਾ।
ਐਨ।
ਹੁਣ ਚੈੱਕ ਕਰਿਆ?
ਹੁਣ ਨਹੀਂ, ਕੱਲ੍ਹ ਨੂੰ ਕਰੂੰਗਾ ਹੁਣ।
ਇੱਕ ਦਿਨ ਪਕਾਉਣ ਛੱਡਣਾ ਹੈ।
ਹਾਂ। ਹੁਣ ਊਂ ਵੀ ਡਰ ਜਿਹਾ ਲੱਗੀ ਜਾਂਦਾ ਯਾਰ ਲਾਈਨ ਤੇ। ਬੁਲਬੁਲੇ ਬਲਦੇ ਹੀ ਦਿਖਦੇ ਆ ਚੱਲਦੀ ਦੇ।
ਲੈ ਬਾਈ, ਕਾਲਾ ਦਾ ਫੋਨ ਵੀ ਆ ਗਿਆ ਤਾ ਵੀਰ।
ਲੋ ਬਾਈ, ਇੱਕ ਸੰਦ ਹੋਰ ਆਉਣ ਲੱਗਿਆ ਪਿੰਡ।
ਕਿੰਨੇ ਫੁੱਟ ਰੋਟਾਵੇਟਰ ਲਿਆ ਇਹ?
ਪਤਾ ਨਹੀਂ ਬਾਈ, ਅਜੇ ਬੁੱਕ ਪੱਕੇ ਕਰਾਇਆ ਹੋਇਆ। ਅੱਠ ਹੀ ਆ ਮੈਂ ਕਹਿੰਦਾ।
ਕਿਹਦੇ ਕੋਲ ਬੁੱਕ ਕਰਾਇਆ ਇੰਨਾ ਉਹ ਡਿਮਾਂਡ ਆ?
ਅੱਠ, ਅੱਠ, ਅੱਠ ਆ ਮੈਨੂੰ ਲੱਗਦਾ।
ਕਿਹੜੀ ਕੰਪਨੀ ਦਾ?
ਆਹੀ ਆ ਬਾਈ ਜਿਹੜੀ ਉਹ ਗੁਰਬਾਜ।
ਗੁਰਬਾਜ ਦਾ। ਹਾਂ। ਉਹ ਤਾਂ ਬਹੁਤ ਕਾਇਮ ਆ।
ਉਹ ਬਹੁਤ
ਉਹਦਾ ਵਧੀਆ, ਉਹ ਸਿਰਾ ਚੀਜ਼ ਆ।
ਤਾਂ ਵਧੀਆ।
ਉਹਦਾ ਸਾਰੇ ਆਪਾਂ ਸਾਡੇ ਹੱਥ ਮੱ ਲੰਘਿਆ, ਇਹਨੂੰ ਪਤਾ।
ਸਾਰੇ ਚਾਹੀਦੇ। ਹਰਸ਼ਵੀਰ ਵਾਲਾ ਕਿਹੜਾ, ਜਗਜੀਤ ਦਾ?
ਜਸਵੰਤ ਦਾ।
ਜਸਵੰਤ ਦਾ। ਤੇਰੇ ਵਾਲਾ ਮੁੰਡੇ
ਮੇਰਾ ਤਾਂ ਟੌਪ ਆ, ਸਭ ਨਾਲੋਂ ਵਧੀਆ ਮੇਰਾ ਤਾਂ। ਮੈਂ ਤਾਂ ਯਾਰ ਇਹ ਰੋਲ ਤੇ ਫਿਰ ਮੈਂ ਤਾਂ ਗੁਰਬਾਜ ਕੋਲ ਹੀ।
ਨਾ, ਨਾ, ਚੀਜ਼ ਇਹੀ ਚਾਹੀਦੀ ਜਿਹੜੀ 10 ਮਿੰਟਾਂ 'ਚ ਨਾ ਹੋਵੇ।
ਉਹ ਦੇਖੀ ਚਲਾ ਕੇ ਦੇਖੀ ਤੂੰ ਟਰੈਕਟਰ ਨੂੰ ਪਾ ਕੇ। ਤੇਰੀ ਤੇ ਉਹ ਨਹੀਂ ਮਿਲਣੀ ਹੁੱਕ ਜੀ, ਚਲਾ ਕੇ ਦੇਖੀ ਤੂੰ, ਕਹਿੰਦਾ ਚੀਜ਼ ਬਹੁਤ ਵਧੀਆ ਇਹ।
ਠੀਕ ਆ।
ਬਾਕੀ ਗੁਰਬਾਜ ਦਾ ਦੇਖ ਆਪਾਂ ਚਲਾਇਆ ਹੋਇਆ ਬਾਈ। ਵੀ ਉਹ ਰੋਟਾਵੇਟਰ ਤਾਂ ਹੈ ਨਹੀਂ ਕੋਈ, ਸਿੱਧੀ ਜਿਹੀ ਗੱਲ ਆ। ਬਹੁਤ ਰੈਲਾ ਚੀਜ਼ ਆ।
ਹੁਣ ਕੱਕੇ ਮੈਨੂੰ ਐਂ ਦੱਸ ਵੀ ਜਿਹੜਾ ਲੇਜ਼ਰ ਆ, ਇਹਦਾ ਆਹੀ ਫਾਇਦਾ ਨਾ ਵੀ ਇਹ ਪਾਣੀ ਬਚਾਉਂਦਾ।
ਹਾਂ।
ਹੈਂ? ਲੋਕ ਲੇਜ਼ਰ ਬਣਾ ਕੇ ਪਾਣੀ ਛੱਡ ਦਿੰਦੇ।
ਫਿਰ ਲੇਜ਼ਰ ਬਚਾਉਂਦਾ ਪਾਣੀ, ਲੋਕ ਨਹੀਂ ਬਚਾਉਂਦੇ ਹੈਗੇ ਪਾਣੀ, ਗਲਤ ਆ। ਲੇਜ਼ਰ ਪਾਣੀ ਬਚਾਉਂਦਾ, ਲੋਕ ਨਹੀਂ।
ਵੀ ਦੱਸ ਸਾਨੂੰ ਦਿਖਦਾ ਪੱਧਰ ਹੀ ਆ।
ਸਾਨੂੰ ਦਿਖਦਾ ਆਪਾਂ ਪੱਧਰ ਆ।
ਅਗਲਾ ਕਹਿੰਦਾ
ਆਪਾਂ ਇਹ ਸਿੱਧਾ ਹਲ ਮਾਰੋ, ਇਹ ਹੋ ਗਿਆ ਹਲ ਮਾਰ ਤੇ। ਜਿਹੜੇ ਹਿਸਾਬ ਨਾਲ ਹੁਣ ਕੰਡੀਸ਼ਨ ਆ ਨਾ, ਐਂ ਭੂਰ ਬਣੀ ਪਈ ਆ।
ਹਾਂ।
ਹਲ ਮਾਰੋ, ਪਾਣੀ ਛੱਡੋ, ਪਾਣੀ ਛੱਡ ਕੇ ਸੁਹਾਗਾ ਮਾਰ ਕੇ ਤਹਿ ਬਣਾ ਦਿਓ। ਆਪਣੀ ਮਿੱਟੀ ਇਹੋ ਜਿਹੀ ਆ, ਵਿੱਚ ਲਾ ਸਿੱਧਾ ਬੂਟਾ ਲਾ।
ਹਾਂ।
ਜੇ ਵਿੱਚ ਮਾਤਾ ਤੁਹਾਨੂੰ ਉਹ ਹੈਗੀ ਆ, ਬੂਟੇ ਕਿਆ ਹੁੰਦਾ ਉਹਨੂੰ।
ਤੁਹਾਨੂੰ ਦਿਖਾਉਂਗੇ ਬਾਕੀ ਬਾਈ, ਰੌਤਾਂ ਕੱਦੂ ਕਰਨਾ ਮੈਂ, ਜਿੱਥੇ ਮੇਰੀ ਜੀਰੀ ਕਦੇ ਲੱਗੀ ਨਹੀਂ। ਬਾਕੀ ਮੈਂ ਕਿਤੇ ਨਹੀਂ ਕੱਦੂ ਕਰਦਾ ਹੈਗਾ ਮੋਟਰ ਮਾਟਰ ਪਰ।
ਕੱਖ ਕਰਾ ਦੇ ਪਹਿਲਾਂ ਬਸ, ਕੱਖ ਦਾ ਚੱਕਰ ਪੈਂਦਾ ਬਾਅਦ ਚ। ਜੇ ਵਿੱਚ ਡੀਲਾ ਹੋ ਜਾਵੇ ਨਾ, ਫਿਰ ਔਖਾ ਹੋ ਜਾਂਦਾ।
ਸੁੱਕਾ ਖੇਤ ਬਾਈ ਮੈਂ ਜੇ ਦੋ ਵਾਰ ਤਿੰਨ ਵਾਰ ਵਾਹ ਲਵਾਂ, ਸੁੱਕਾ ਵਾਹੁਣਾ ਮੈਂ ਹਲਾਂ ਨਾਲ। ਗਿੱਲੇ 'ਚ ਮੈਂ ਸੁਹਾਗਾ ਹੀ ਮਾਰਨਾ ਬਸ। ਉਹ ਫਾਓ ਜਿਹੜੀ ਹੁੰਦੀ ਤੱਗੀਆਂ, ਉਹ ਹੀ ਲਪੋਟਣੀਆਂ ਬਸ। ਕਦੇ ਪਾਣੀ ਨਹੀਂ ਸੁੱਕਿਆ,
ਹਲ ਮਾਰ ਕੇ ਅਗਲਾ ਪਾਣੀ ਛੱਡਦੇ, ਪਾਣੀ ਵਿੱਚ ਵੜ ਗਿਆ।
ਹਾਂ।
ਵਿੱਚ ਵੜ ਕੇ ਸੁਹਾਗਾ ਮਾਰ, ਪਾਣੀ ਉੱਪਰ ਖੜ ਗਿਆ, ਤਹਿ ਬਣ ਗਈ।
ਬਸ।
ਮਿੱਟੀ, ਆਪਣੀ ਮਿੱਟੀ ਵੀ ਇਹੋ ਜਿਹੀ ਹੈ, ਜੇ ਤਾਂ ਹੋਵੇ ਦੂਈ ਮਿੱਟੀ, ਮੰਡ ਵਾਲੀ ਡਾਕਾ ਜਿਹੜੀ, ਉੱਥੇ ਤਾਂ ਮੰਨਿਆ ਵੀ ਉੱਥੇ ਕੰਮ ਚੱਲਦਾ ਥੋੜਾ ਜਿਹਾ।
ਮੈਂ ਤਾਂ ਯਾਰ ਅੱਗੇ ਉਹ ਵੀ ਪਹਿਲਾਂ ਪਾ ਦਿੰਦਾ ਤਾ ਅੱਗੇ ਡੇ, ਉਹ ਮੈਨੂੰ ਬੰਦੇ ਰੋਕਣ ਲੱਗ ਗਏ ਲੇਬਰ ਵਾਲੇ। ਡਾਇਆ ਮੈਂ ਤਾਂ ਪਹਿਲਾਂ ਹੀ ਪਾ ਦਿੰਦਾ ਤਾ ਸੁੱਕੇ 'ਚ।
ਨਹੀਂ, ਨਹੀਂ। ਗਿੱਲੇ 'ਚ ਪਾ।
ਬੰਦੇ ਕਹਿੰਦੇ ਸਾਡੇ ਪੈਰ ਗਲਦੇ ਆ, ਮੈਂ ਤੁਹਾਡੇ ਗਲਦੇ ਪੈਰ।
ਨਾ, ਨਾ।
ਮੈਂ ਚੱਲ ਛੱਡ ਕਰ।
ਤੇ ਕੋਈ ਨਹੀਂ ਲੱਗਦਾ ਹੈਗਾ ਫਰਕ, ਮਾੜਾ ਬਾਅਦ ਚ ਪਾ ਲਵੇ।
ਸੁੱਕੇ 'ਚ ਤਾਂ ਨਹੀਂ ਆਇਆ ਕਿ ਪਾਉਣ ਦਾ, ਗਿੱਲੇ 'ਚ ਤਾਂ।
ਆਹੋ, ਗਿੱਲੇ ਮਾ ਫਿਰ ਬੜਾ ਜ਼ੋਰ ਲੱਗਦਾ।
ਹਾਂ।
ਸੁੱਕੇ ਮਾ ਤਾਂ ਨਜ਼ਾਰਾ ਹੀ ਆ।
ਐਤਕੀ ਦੇ ਨਾਲ ਪੈਣੇ ਵੀ ਸਾਜਰੀ ਸਾਜਰੀ ਰਹੀ ਆ, ਤੈਨੂੰ ਦੱਸਤਾ ਮੈਂ।
4 ਵਜੇ ਰੇਹ ਪੈਣਾ।
ਦੁਪਹਿਰੇ ਦੁਪੂਰੇ ਵਾਲਾ ਕੋਈ ਕੰਮ ਨਹੀਂ।
ਦੁਪਹਿਰ ਵਾਲਾ ਕੰਮ ਨਹੀਂ, ਜਾਂ ਫਿਰ ਰਾਤ ਵਾਲਾ ਕੰਮ ਆ, ਸ਼ਾਮ ਨੂੰ 6 ਵਜੇ ਦੇ ਬਾਅਦ ਵਾਲਾ, 7 ਵਜੇ ਪਾਓ।
ਆਪਣੇ ਲਾਈਟ ਵਧੀਆ ਸ਼ਿਫਟ ਆ, 6 ਤੇ 2, 2 ਤੇ 10।
ਹੈਂ? 10, 10 ਤੇ ਫਿਰ।
10 ਤੇ 6। ਇਹਨੇ ਕੱਦੂ ਕਰਨਾ ਆਪਣਾ, 10 ਵਜੇ ਰਾਤ ਨੂੰ ਲਾਈਟ ਆ ਜਾਣੀ, ਤੇਰਾ 4-5 ਵਜੇ ਤੱਕ ਭਰ ਜਾਣਾ। ਹੁਣ ਤੜਕੇ ਤੜਕੇ ਕੱਦੂ ਕਰਕੇ 7 ਵਜੇ ਨੂੰ ਆਪਣੇ ਘਰ। ਹੈਂ, ਉਧਰ 6 ਵਾਲੀ 6 ਆਹ ਖਤਰਨਾਕ ਜੀ ਜਿਹੜੀ 6 ਤੇ 2 ਆ, ਇਹ ਤਾਂ ਤੇ ਮੈਂ ਧੁੱਪੇ ਲੰਘਣੀ ਆ। ਜਿਹੜੀ 2 ਤੇ 10 ਆ, ਉਹ ਵੀ ਠੀਕ ਆ। 2 ਵਜੇ ਮੋਟਰ ਚੱਲਣੀ ਆ, 4-5 ਵਜੇ ਤੱਕ ਤੇਰਾ ਭਰਨਾ, ਜਾਂ ਠੰਡਾ ਹੋ 6 ਵਜੇ, 7 ਵਜੇ, 8 8 ਵਜੇ ਕੱਦੂ ਕਰਕੇ
6 ਵਜੇ ਕੱਦੂ ਕਰ, 7 ਵਜੇ ਕੱਦੂ ਕਰ। ਕੱਲ 8:30 ਵਜੇ ਆਏ ਤਾਂ ਬਈ ਲਾਲੀ ਜੀ ਖੜੀ ਸੀ 8:30 ਤੱਕ।
ਹਾਂ।
ਇੰਨਾ ਟਾਈਮ
ਤਾਂ ਅਸੀਂ 8:15 ਵਜੇ ਕੋ ਬਜਰੀ ਪਾਉਣ ਲੱਗੇ ਉੱਤੇ। ਬਜਰੀ ਪਾਈ, ਸਾਨੂੰ ਮੋਟਰ ਅੰਦਰ ਦਿਖਣਾ ਥੋੜਾ ਜਿਹਾ ਘਟ ਗਿਆ। ਊਂ ਸਭ ਬਾਕੀ ਸਭ ਬਾਹਰ ਐਨ ਦੂਰ ਤੇ ਬੰਦਾ ਆਉਂਦਾ ਦਿਖਦਾ ਤਾ। ਪਤਾ ਨਹੀਂ ਊਂ ਲੱਗਦਾ ਦਿਖਦਾ ਤਾਂ ਭਾਈ।
ਨਾ, ਲਾਲੀ ਜੀ ਰਹਿੰਦੀ ਆ, ਮੈਂ ਵੀ ਦੇਖਿਆ ਕੱਲ।
ਹਾਂ, ਐਡਾ
ਸੂਰਜ ਛੁਪ ਜਾਂਦਾ 8:30 ਵਜੇ ਤੱਕ, ਲਾਲੀ ਜੀ ਰਹਿ ਰਹੀ ਕੱਲ। ਕੱਲ ਲਾਈਟ ਭੱਜੀ ਉਹਦੀ, ਕੱਲ ਬਾਹਰ ਫਿਰਦੇ ਤੇ।
ਹਾਂ, ਕੱਲ
ਪਤਾ ਲੱਗ ਗਿਆ ਵੀ ਹਾਂ ਵੀ ਹੈਗਾ ਤਾਂ ਲੰਬਾ ਦਿਨ। 8:30
ਰਾਤ ਲੱਗਿਆ ਤਾਂ ਹੈਗਾ ਵੀ ਐਨ ਝੱਖੜ ਜਾਊਗਾ, ਪਰ ਟਿਕ ਗਿਆ।
ਬਚ ਗਿਆ। ਨਹੀਂ, ਸੁੱਖ ਨਾਲ ਪਾਣੀ ਵੀ ਠੋਕ ਕੇ ਲਾਇਆ ਮੈਂ, ਸਾਰੇ ਕਰਨੇ
ਝੱਖੜ ਯਾਰ, ਮੇਰੀ ਗੱਲ ਸੁਣ ਲੈ, ਮੀਂਹ ਤਾਂ ਪੈਣਾ ਨਹੀਂ ਹੈ, ਇਹਨੇ ਲਾਈਟ ਭਜਾ ਦੇਣੀ।
ਗੱਲ ਪੱਕੀ ਆ, ਦੋ ਗੇੜੇ ਆਉਣੇ ਇਹਦੇ ਹਵਾ।
ਸਾਡੇ ਤਾਂ ਨਾਲੇ ਗਾਹ ਸਿਆਪਾ, ਸਾਡਾ 4.5 ਦਿਨ ਬਾਅਦ ਲੱਭਣਾ।
ਸਾਡਾ ਤਾਂ ਔਖਾ ਫੱਟ ਲੱਭਦਾ ਤਾਰ ਚ। ਹੁਣ ਤਾਂ ਬਿਜਲੀ ਵਾਲੇ ਵੀ ਤਾਂ ਤੰਗ ਹੋਏ ਹੁੰਦੇ ਆ, ਫੱਟ ਪੈ ਜਾਂਦਾ।
ਹੋਰ। ਚਲੋ ਬਾਕੀ ਚੱਲੀ ਜਾਣੇ ਤਾਂ ਹਵਾ ਜੀ ਦਾ ਵੇਚ ਚੜਿਆ ਜੀ, ਸਾਨੂੰ ਤਾਂ ਇਹ ਹਵਾ ਤੇ ਵੀ ਡਰ ਲੱਗਦਾ।
ਤਾਂ ਗੱਡੀ ਆਉਣ ਦੇ ਫਿਰ ਦੇਖਦਾ ਬਾਈ।
ਹਾਂ।